ਮਾਂ, ਤੈਨੂੰ ਪਤਾ ਹੈ ਅੱਜ ਮੈਂ ਕਿੰਨੀ ਖੁਸ਼ ਹਾਂ? ਕਿਉਂਕਿ ਅੱਜ ਮੈਂ ਫਿਰ ਤੋਂ ਮਾਂ ਬਣਨ ਵਾਲੀ ਹਾਂ।
ਆਪਣਾ ਘਰ ਤਾਂ ਸੁੰਨਾ ਹੋ ਗਿਆ ਨਾ, ਆ ਜਵਾਕੜੀ ਦਾ ਮੂੰਹ ਦੇਖ, ਭੋਰਾ ਬਕ ਨਿਕਲਿਆ।
ਸੁਣਨਾ ਬੇਬੇ, ਫਿਰ ਹੁਣ ਤਾਂ ਮਨ ਸਮਝਾਉਣਾ ਹੀ ਪਊਗਾ, ਕੋਈ ਹੱਲ ਵੀ ਨਹੀਂ ਆਪਣੇ ਕੋਲੇ। ਆਪਣੇ ਹੱਥ 'ਚ ਹੁੰਦਾ ਫਿਰ ਤਾਂ ਸਭ ਕੁਝ ਕਰ ਲੈਂਦੇ ਨਾ। ਜਿੰਨੀ ਵਾਹ ਸੀ ਆਪਾਂ ਤਾਂ ਬੇਇੱਜ਼ਤ ਹੋ ਕੇ ਆ ਗਏ।
ਭਾਬੀ, ਗੇਟ ਤਾਂ ਖੋਲ ਦੇ। ਦੇਖੀ, ਬੇਬੇ ਨਾਲ ਮਿਲ ਤਾਂ ਲੈਣ ਦੇ ਇੱਕ ਵਾਰੀ। ਨਹੀਂ ਜਾਂਦੀ ਹੈਗੀ ਭਾਬੀ ਮੈਂ ਬੇਬੇ ਨਾਲ।
ਆਪਦੇ ਸਹੁਰੇ ਵਗ ਜਾ।
ਭਾਬੀ, ਆਹ ਕਿਹੋ ਜਿਹੀ ਗੱਲ ਕਰਤੀ ਤੁਸੀਂ? ਤੁਹਾਨੂੰ ਪਤਾ ਤਾਂ ਹੈਗਾ ਮੈਂ ਤਾਂ ਉਹਨਾਂ ਦੀ ਵੀ ਇੰਨੀ ਬੇਇੱਜ਼ਤੀ ਕੀਤੀ ਹੈਗੀ।
ਨੇਹਾ, ਇਹ ਨਿੱਕੀ ਨਿੱਕੀ ਗੱਲਾਂ ਤਾਂ ਨਾ ਘਰਾਂ 'ਚ ਆਮ ਹੁੰਦੀਆਂ ਰਹਿੰਦੀਆਂ ਨੇ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ
ਵੀਰੇ, ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਤੁਸੀਂ ਮੇਰੇ ਨਾਲ ਐਂ ਕਰੋਗੇ। ਹੁਣ ਮੈਂ ਕਿੱਥੇ ਜਾਊਂਗੀ? ਮੈਨੂੰ ਪਤਾ ਵੀਰਾ ਤੇ ਭਾਬੀ ਨਾ ਪੱਕਾ ਮੈਨੂੰ ਲੈਣ ਆਉਂਦੇ ਹੀ ਹੋਣਗੇ। ਕਿੱਥੇ ਜਾਵਾਂ ਮੈਂ ਹੁਣ? ਰੱਬਾ, ਤੂੰ ਹੀ ਕੋਈ ਸਹਾਰਾ ਦੇ ਦੇ। ਮੈਂ ਕਿੱਥੇ ਜਾਵਾਂ? ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆ ਰਹੀ। ਪਾਣੀ। ਭੁੱਖ ਵੀ ਲੱਗੀ ਆ। ਭਾਬੀ, ਤੂੰ ਵੀ ਤਾਂ ਇੱਕ ਔਰਤ ਸੀ ਨਾ, ਤੂੰ ਔਰਤ ਦਾ ਦਰਦ ਸਮਝ ਸਕਦੀ ਸੀ। ਮੈਂ ਮਾਂ ਬਣਨ ਵਾਲੀ ਆ, ਤੈਨੂੰ ਤਾਂ ਪਤਾ ਸੀ ਨਾ ਭੁੱਖੇ ਢਿੱਡ ਮੈਂ ਕਿਵੇਂ ਰਹੂੰਗੀ। ਸਵੇਰੇ ਸਵੇਰੇ ਤੂੰ ਮੈਨੂੰ ਘਰੋਂ ਕੱਢਤਾ।
ਸਿਰ ਤੋਂ ਹੁਣ ਤਾਂ ਸੁੱਖ ਦਾ ਸਾਹ ਆ ਗਿਆ ਨਾ। ਕੀ ਹੋ ਗਿਆ, ਤੂੰ ਬੋਲਦੀ ਨਹੀਂ?
ਮੈਂ ਤੁਹਾਨੂੰ ਐਂ ਕਹਿੰਦੀ ਹਾਂ, ਤੁਸੀਂ ਇੱਥੇ ਰੈਸਟ ਕਰੋ, ਮੈਂ ਦੂਸਰੇ ਕਮਰੇ 'ਚ ਜਾ ਕੇ ਪੈਂਦੀ ਹਾਂ। ਮੇਰਾ ਮੂਡ ਜਿਹਾ ਨਹੀਂ ਠੀਕ ਹੈਗਾ ਯਾਰ।
ਚੱਲ ਠੀਕ ਹੈ, ਮੈਂ ਕਰ ਲਾ।
ਚੱਲ ਚੰਗਾ।
ਲੈ ਹੁਣ ਸਿਰ ਤੈਨੂੰ ਪਤਾ ਨਹੀਂ ਕੀ ਹੋਇਆ, ਸਾਰਾ ਕੰਮ ਤਾਂ ਸਹੀ ਹੋ ਗਿਆ ਸੀਗਾ। ਚੱਲ ਕੋਈ ਸਿਰ ਸਿਰ ਦੁਖਦਾ ਹੋਊਗਾ, ਆਪਾਂ ਵੀ ਰੈਸਟ ਕਰ ਲਈਏ।
ਹੈਂ, ਆਹ ਕੌਣ ਪਿਆ ਉਰੇ? ਤਾਂ ਬੇਹੋਸ਼ ਲੱਗਦੀ ਆ, ਨੇੜੇ ਤੇੜੇ ਵੀ ਨਹੀਂ ਦੀਂਦਾ ਕੋਈ। ਭੈਣੇ, ਭੈਣੇ, ਇਹਨੂੰ ਕੀ ਹੋ ਗਿਆ? ਮੈਨੂੰ ਲੱਗਦਾ ਪਾਣੀ ਪਿਆਉਣਾ ਪਊ ਇਹਨੂੰ। ਚੱਲ ਮੇਰਾ ਘਰ ਵੀ ਨੇੜੇ ਆ, ਘਰੇ ਲੈ ਜਾ। ਰਹੇ ਉੱਠ ਭੈਣੇ, ਉੱਠ ਭੈਣੇ, ਆ ਲੈ ਪਾਣੀ ਪੀ ਲਾ।
ਆ ਕਿੱਥੇ ਆ ਮੈਂ? ਨਾਲੇ ਤੁਸੀਂ ਕੌਣ ਹੋਗੇ? ਮੈਂ ਆਪਦੇ ਘਰੇ ਜਾਣਾਗਾ, ਮੈਨੂੰ ਘਰੇ ਛੱਡ ਕੇ ਆਓ।
ਭੈਣੇ ਘਬਰਾ ਨਾ ਤੂੰ, ਰਿਸ਼ਤੇ 'ਚ ਤਾਂ ਮੈਂ ਤੇਰਾ ਕੁਛ ਨਹੀਂ ਲੱਗਦਾ, ਪਰ ਇਨਸਾਨ ਦੇ ਨਾਤੇ ਮੈਂ ਤੇਰਾ ਬਹੁਤ ਕੁਛ ਹਾਂ।
ਮੈਂ ਆਪਦੇ ਘਰੇ ਜਾਣਾਗਾ, ਮੈਨੂੰ ਇੱਥੇ ਕਿਵੇਂ ਲੈ ਕੇ ਆਏ ਹੋ ਤੁਸੀਂ?
ਜਿਸ ਹਿਸਾਬ ਨਾਲ ਭੈਣੇ ਤੂੰ ਉੱਥੇ ਰਾਹ 'ਚ ਡਿੱਗੀ ਪਈ ਸੀ, ਮੈਨੂੰ ਤਾਂ ਨਹੀਂ ਲੱਗਦਾ ਤੇਰਾ ਕੋਈ ਘਰ-ਬਾਰ ਹੋਊ।
ਹੈਗਾ ਗਾ, ਰੱਬ ਵਰਗੀ ਭਾਬੀ ਹੈ ਮੇਰੀ, ਰੱਬ ਵਰਗਾ ਮੇਰਾ ਵੀਰਾ ਗਾ, ਸਾਰੇ ਨੇ ਮੇਰੇ। ਮੈਨੂੰ ਘਰੇ ਛੱਡ ਕੇ ਆਓ ਤੁਸੀਂ।
ਮੈਨੂੰ ਨਹੀਂ ਪਤਾ ਭੈਣੇ ਤੇਰਾ ਵੀਰਾ ਤੇ ਭਾਬੀ ਕਿਹੋ ਜਿਹੇ ਆ, ਪਰ ਅੱਜ ਦੇ ਹਾਲਾਤ 'ਚ ਤੇਰੇ ਨਾਲ ਕੋਈ ਨਹੀਂ। ਲੈ ਭੈਣੇ ਤੂੰ ਪਾਣੀ ਵੀ ਪੀ ਲਾ, ਮੈਂ ਤੇਰੇ ਲਈ ਚਾਹ ਲਿਆਉਣਾ ਤੇ ਆਰਾਮ ਨਾਲ ਮੈਨੂੰ ਸਾਰੀ ਗੱਲ ਦੱਸੀ।
ਤੁਹਾਨੂੰ ਕਿਉਂ ਦੱਸੂੰਗੀ ਮੈਂ? ਮੈਂ ਆਪਦੇ ਘਰ ਦਾ ਭੇਤ ਤੁਹਾਨੂੰ ਕਿਉਂ ਦੇਵਾਂ? ਨਾਲ ਮੈਂ ਤੁਹਾਡੇ ਤੇ ਯਕੀਨ ਕਿਵੇਂ ਕਰ ਸਕਦੀ ਆ?
ਬੇਸ਼ੱਕ ਭੈਣੇ ਮੈਂ ਉਰੇ ਇਕੱਲਾ ਰਹਿਣਾ ਤੇ ਤੇਰਾ ਰਿਸ਼ਤੇ ਵਿੱਚ ਵੀ ਕੁਛ ਨਹੀਂ ਲੱਗਦਾ। ਜੇ ਤੈਨੂੰ ਨਹੀਂ ਯਕੀਨ ਆ, ਪਾਣੀ ਫੜ, ਮੈਂ ਹੁਣੇ ਆਉਣਾ।
ਵੀਰੇ, ਤੂੰ ਮੇਰੇ ਕਿਹੋ ਜਿਹੇ ਹਾਲਾਤ ਕਰਤੇ। ਮੈਂ ਉਹਦਾ ਚੰਗਾ ਸਹੁਰਾ ਪਰਿਵਾਰ ਛੱਡ ਕੇ ਧੱਕੇ ਖਾਣ ਲੱਗ ਗਈ।
ਲੈ ਭੈਣੇ, ਆਹ ਲੈ ਖੰਭਣੀ, ਇਹਨੂੰ ਰੱਖੜੀ ਸਮਝ ਕੇ ਮੇਰੇ ਬੰਨ ਦੇ ਤੇ ਮੈਨੂੰ ਆਪਦਾ ਭਰਾ ਬਣਾ ਲਾ। ਤੇ ਅੱਧੂ ਬਾਅਦ ਮੈਨੂੰ ਆਪਦੇ ਨਾਲ ਸਾਰਾ ਕੁਝ ਹੋਇਆ ਵਿਸਤਾਰ ਨਾਲ ਦੱਸ ਦੇ।
ਵੀਰੇ, ਮੇਰੇ ਭਰਾ ਭਾਬੀ ਨਾ ਪਹਿਲਾਂ ਮੇਰੇ ਨਾਲ ਬਹੁਤ ਵਧੀਆ ਰਹਿੰਦੇ ਸੀ। ਮੈਂ ਉਹਨਾਂ ਪਿੱਛੇ ਲੱਗ ਕੇ ਨਾ ਆਪਦਾ ਸਹੁਰਾ ਪਰਿਵਾਰ ਵੀ ਛੱਡਤਾ। ਮੇਰਾ ਰੱਬ ਵਰਗਾ ਫੌਜੀ, ਰੱਬ ਵਰਗੀ ਮੇਰੀ ਸੱਸ, ਜਿਹਨੇ ਮੈਨੂੰ ਮਾਂ ਤੋਂ ਜ਼ਿਆਦਾ ਪਿਆਰ ਕੀਤਾ, ਤੇ ਮੇਰੀ ਨਿੰਮੋ ਧੀ, ਉਹ ਤਾਂ ਮੇਰੇ ਬਿਨਾਂ ਬਿੰਦ ਵੀ ਨਹੀਂ ਸਾਰਦੀ ਸੀ, ਤੇ ਮੈਂ ਉਹਨੂੰ ਵੀ ਛੱਡ ਕੇ ਆ ਗਈ। ਪਰ ਵੀਰੇ, ਇਹ ਸਭ ਨਾ ਮੈਂ ਆਪਦੀ ਭਾਬੀ ਦੇ ਕਹਿਣ ਤੇ ਕੀਤਾ ਹੈ।
ਭੈਣੇ, ਇਹੋ ਜਿਹੀ ਕਿਹੜੀ ਮਜਬੂਰੀ ਸੀ ਜਿਹੜਾ ਉਹਨਾਂ ਨੇ ਤੈਨੂੰ ਘਰੋਂ ਕੱਢਤਾ?
ਵੀਰੇ, ਮਜਬੂਰੀ ਤਾਂ ਮੇਰੀ ਇਹੋ ਜਿਹੀ ਸੀ ਕਿ ਮੇਰਾ ਵੀਰਾ ਵੀ ਨਹੀਂ ਸਮਝ ਸਕਦਾ ਸੀ।
ਭੈਣੇ, ਤੂੰ ਵੀ ਬਹੁਤ ਗਲਤ ਕੀਤਾ ਆਪਦਾ ਸਹੁਰਾ ਪਰਿਵਾਰ ਛੱਡ ਕੇ।
ਵੀਰੇ, ਹੋਰ ਮੈਂ ਕਰਦੀ ਵੀ ਕੀ? ਮੈਨੂੰ ਨਾ ਇੱਕ ਦਿਨ ਮੇਰੀ ਭਾਬੀ ਦਾ ਫੋਨ ਆਇਆ। ਭਾਬੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਹੈਲੋ, ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਐਂ ਕਹਿੰਨੀ ਆ, ਤੇਰਾ ਨਾ ਭਰਾ ਆਉਂਦਾ ਹੈ ਤੇਰੇ ਕੋਲ।
ਕੀ? ਹਾਂ। ਅੱਛਾ ਭਾਬੀ।
ਤੇ ਜੇ ਹਾਂ, ਤੈਨੂੰ ਉਹ ਦੋ ਗੱਲ ਹੀ ਪੁੱਛੂਗਾ, ਸਹੁਰੇ ਜਾਂ ਤੇਰੇ ਪੇਕੇ।
ਕੀ? ਅੱਛਾ।
ਤੇ ਤੂੰ ਪਤਾ ਕੀ ਕਹਿਣਾ? ਪੇਕੇ, ਠੀਕ ਹੈ ਨਾ?
ਪਰ ਭਾਬੀ ਕਿਉਂ?
ਬਾਹਲੀ ਨਾ ਚਲਾਕ ਨਾ ਬਣ, ਜਿੰਨਾ ਤੈਨੂੰ ਕਿਹਾ ਨਾ ਓਨਾ ਹੀ ਕਰ।
ਭਾਬੀ, ਮੈਂ ਤਾਂ ਨਾ ਆਪਦੇ ਸਹੁਰੇ ਘਰੇ ਹੀ ਰਹੂੰਗੀ। ਜਦ ਮੇਰਾ ਸਹੁਰਾ ਪਰਿਵਾਰ ਇੰਨਾ ਵਧੀਆ ਗਾ, ਮੈਂ ਇਹ ਛੱਡ ਕੇ ਕਿਉਂ ਆਵਾਂ?
ਦੇਖ ਨੇਹਾ, ਤੈਨੂੰ ਵੀ ਪਤਾ ਤੇਰੇ ਭਰਾ ਨੇ ਰੋਟੀ ਤਾਂ ਮੇਰੇ ਤੇ ਖਾਣੀ ਆ, ਤੇ ਅੱਗੇ ਫਿਰ ਤੈਨੂੰ ਪਤਾ ਹੀ ਹੈ ਤੇਰੀ ਭਾਬੀ ਦੇ ਸੁਭਾਅ ਦਾ।
ਕਿਉਂ ਭਾਬੀ, ਫਿਰ ਕੀ ਹੋ ਜਾਊਗਾ?
ਫਿਰ ਰੋਟੀ ਪਾਣੀ 'ਚ ਮੈਂ ਕੁਛ ਪਾ ਕੇ ਜ਼ਹਿਰ ਪਾ ਕੇ ਦੇ ਦੂੰਗੀ ਤੇਰੇ ਵੀਰੇ ਨੂੰ।
ਨਾ ਨਾ ਭਾਬੀ, ਆਏ ਨਾ ਕਰੀ। ਕੋਈ ਨਹੀਂ, ਜਿਵੇਂ ਤੂੰ ਕਹਿੰਦੀ ਆ ਨਾ ਮੈਂ ਉਵੇਂ ਕਰੂੰਗੀ।
ਹਾਂ, ਬਾਹਲੀ ਸਿਆਣੀ ਆ ਤੂੰ, ਆਈਂ ਗੱਲ ਮੰਨ ਲਿਆ ਕਰ ਮੇਰੀ।
ਠੀਕ ਆ ਭਾਬੀ।
ਚੰਗਾ।
ਭੈਣੇ, ਐਡੀ ਵੱਡੀ ਗੱਲ ਹੋ ਗਈ, ਤੂੰ ਆਪਣੇ ਵੀਰ ਨੂੰ ਤਾਂ ਦੱਸ ਦਿੰਦੀ।
ਵੀਰੇ, ਕਿਵੇਂ ਦੱਸਦੀ ਮੈਂ? ਜੇ ਮੈਂ ਆਪਦੇ ਵੀਰੇ ਨੂੰ ਦੱਸ ਦਿੰਦੀ ਨਾ, ਤਾਂ ਭਾਬੀ ਨੇ ਮੈਨੂੰ ਵੀ ਨਹੀਂ ਦੱਸਣਾ ਸੀ, ਐਵੇਂ ਵੀਰੇ ਨੂੰ ਕੁਝ ਪਾ ਕੇ ਦੇ ਦਿੰਦੀ।
ਫਿਰ ਭੈਣੇ, ਤੂੰ ਆਪਦੇ ਫੌਜੀ ਨੂੰ ਦੱਸ ਦਿੰਦੀ।
ਵੀਰੇ, ਕਹਿਣ ਨੂੰ ਤਾਂ ਮੇਰੀ ਭਾਬੀ ਬਹੁਤ ਚੰਗੀ ਆ, ਪਰ ਵੀਰੇ ਮੈਂ ਤੈਨੂੰ ਕਿਵੇਂ ਦੱਸਾਂ, ਮੇਰੀ ਭਾਬੀ ਨੇ ਕਦੇ ਵੀ ਫੌਜੀ ਨਾਲ ਗੱਲ ਨਹੀਂ ਕਰਨ ਦਿੱਤੀ ਮੈਨੂੰ।
ਕੋਈ ਨਾ ਭੈਣੇ, ਤੇਰੇ ਆ ਮੂੰਹ ਬੋਲੇ ਭਰਾ ਦਾ ਤੇਰੇ ਨਾਲ ਵਾਅਦਾ ਹੈਗਾ, ਮੈਂ ਤੇਰਾ ਘਰ ਵਸਾਊਂਗਾ ਤੇ ਮੈਨੂੰ ਵੀ ਹੁਣ ਜਿਉਣ ਦਾ ਮਕਸਦ ਮਿਲ ਗਿਆ, ਆਪਦੀ ਛੋਟੀ ਭੈਣ ਦਾ ਘਰ ਵਸਾਊਂ ਮੈਂ। ਚੱਲ ਕੋਈ ਨਾ ਭੈਣੇ, ਤੂੰ ਆਰਾਮ ਕਰ ਲਾ, ਮੈਂ ਆਉਣਾ।
ਜਿਉਂਦਾ ਰਹਿ ਵੀਰੇ, ਰੱਬ ਤੇਰੀ ਉਮਰ ਲੰਬੀ ਕਰੇ। ਜੋ ਤੂੰ ਮੇਰੇ ਬਾਰੇ ਸੋਚਿਆ, ਮੇਰੇ ਸਕੇ ਭਰਾ ਨੇ ਤਾਂ ਸੋਚਿਆ ਨਹੀਂ। ਕੀ ਪਤਾ ਹੁਣ ਮੂੰਹ ਬੋਲਿਆ ਭਰਾ ਹੀ ਸੋਚ ਲਵੇ ਮੇਰੇ ਬਾਰੇ।
ਲੈ ਭੈਣ ਵਾਸਤੇ ਚਾਹ ਬਣਾ ਲੈਣਾ। ਲੈ, ਰੱਬ ਨੇ ਵੀ ਇਹੋ ਜਿਹੀ ਕਿਹੋ ਜਿਹੀ ਕਿਸਮਤ ਲਿਖੀ ਆ। ਸਾਰਾ ਪਰਿਵਾਰ ਹੁੰਦੇ ਹੋਏ ਵੀ ਇਕੱਲੀ ਆ, ਮੇਰਾ ਕੋਈ ਵੀ ਨਹੀਂ। ਮੈਂ ਵਸਾਊਂ ਮੇਰੀ ਭੈਣ ਦਾ ਘਰ। ਰੱਬ ਇਹਦੇ ਭਰਾ ਨਾਲ ਵੀ ਮੈਨੂੰ ਛੇਤੀ ਮਿਲਾਊ ਤੇ ਫਿਰ ਮੈਂ ਉਹਨੂੰ ਦੱਸੂ ਘਰ ਵਾਲੀ ਦੇ ਪਿੱਛੇ ਲੱਗ ਕੇ ਕਿਵੇਂ ਘਰੋਂ ਬਾਹਰ ਕੱਢਦੇ ਆ।
ਤੈਨੂੰ ਕੀ ਪਤਾ ਗਿਆ, ਸੋਚਿਆ ਤਾਂ ਮੈਂ ਬਹੁਤ ਕੁਝ ਸੀ, ਸਾਰਾ ਪਲਾਨ ਮੇਰਾ ਮਿੱਟੀ ਵਿੱਚ ਮਿਲ ਗਿਆ। ਚੱਲ ਜੋ ਕਿਸਮਤ 'ਚ ਹੁੰਦਾ ਉਹੀ ਹੋ ਗਿਆ ਮੇਰੇ ਨਾਲ, ਹੁਣ ਕਰ ਵੀ ਕੀ ਸਕਦੀ ਆ।
ਵੀਰੇ, ਤੈਨੂੰ ਦੀਂਹਦਾ ਨੀ ਮੈਂ ਪੋਚਾ ਲਾਈ ਜਾਂਦੀ ਆ?
ਮੈਨੂੰ ਤਾਂ ਦੀਂਹਦਾ ਨਹੀਂ, ਮੈਂ ਤਾਂ ਹੀ ਪੈੜਾ।
ਨਾ ਕੀ ਡਰਾਮੇ ਜੇ ਕਰੀ ਜਾਂਦੇ ਹੋ ਤੁਸੀਂ ਅੱਧੀ ਰਾਤ ਨੂੰ?
ਉਹ ਕੁਛ ਨਹੀਂ ਸੀ, ਇਸ ਤਾਂ ਅੱਜ ਮੋਟਰਸਾਈਕਲ ਤੇ ਆਉਂਦੇ ਨਾ ਅੱਖ ਦੇ ਵਿੱਚ ਕੁਛ ਪੈ ਗਿਆ ਸੀਗਾ।
ਓ ਜੀ, ਮੈਨੂੰ ਨਾ ਪਾਗਲ ਬਣਾਓ, ਮੈਨੂੰ ਸਭ ਪਤਾ ਹੈ ਤੁਹਾਡੀ ਅੱਖਾਂ 'ਚ ਕੀ ਪਿਆ ਕੀ ਨਹੀਂ। ਹੁਣ ਤੁਸੀਂ ਕੁਝ ਬੋਲਦੇ ਨਹੀਂ ਕਿ ਮੇਰੇ ਨਾਲ ਗੱਲ ਨਹੀਂ ਕਰਨੀ?
ਨਹੀਂ ਯਾਰ, ਮੇਰਾ ਮੂਡ ਨਹੀਂ ਹੈਗਾ, ਤੂੰ ਆਰਾਮ ਕਰ ਲੈ, ਪੈ ਜਾ।
ਅੱਛਾ, ਤੁਹਾਡਾ ਮੂਡ ਨਹੀਂ ਹੈਗਾ। ਚੱਲ ਠੀਕ ਹੈ ਫਿਰ, ਤੁਸੀਂ ਇਕੱਲੇ ਬੈਠੇ ਰਹੋ, ਮੈਂ ਦੂਸਰੇ ਕਮਰੇ 'ਚ ਵਗ ਜਾਨੀ ਆ।
ਵੀਰੇ, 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 ਕਿੱਥੇ ਹੋ?
ਹਾਂ ਭੈਣੇ, ਆ ਲੈ ਪਾਣੀ ਪੀ ਲਾ।
ਵੀਰੇ, ਕਿੱਥੇ ਵਗ ਗਏ ਸੀ ਤੁਸੀਂ?
ਮੈਂ ਤਾਂ ਇੱਥੇ ਹੀ ਸੀ। ਇੱਕ ਗੱਲ ਕਹਾਂ ਭੈਣੇ?
ਹਾਂ ਵੀਰੇ।
ਮੈਂ ਨਾ ਸਾਰੀ ਰਾਤ ਸੋਚਦਾ ਰਿਹਾ ਤੇਰੇ ਬਾਰੇ ਵੀ ਤੈਨੂੰ ਆਪਦੇ ਸਹੁਰੇ ਘਰੇ ਛੱਡਿਆ ਵਾਂ।
ਨਾ ਨਾ ਵੀਰੇ, ਮੈਂ ਸਹੁਰੇ ਘਰੇ ਨਹੀਂ ਜਾਣਾ, ਮੈਨੂੰ ਤਾਂ ਡਰ ਲੱਗਦਾ ਹੈ। ਨਾਲੇ ਉਹ ਕੀ ਕਹਿਣਗੇ ਵੀ ਪਹਿਲਾਂ ਤਾਂ ਨੇਹਾ ਨੇ ਆਪਦੇ ਪੇਕੇ ਘਰੋਂ ਸਾਨੂੰ ਬੇਇੱਜ਼ਤ ਕਰਕੇ ਕੱਢਤਾ ਤੇ ਹੁਣ ਆਪ ਮੂੰਹ ਚੱਕ ਕੇ ਇੱਥੇ ਹੀ ਵਾਪਸ ਆ ਗਈ। ਨਹੀਂ ਵੀਰੇ, ਮੈਂ ਨਹੀਂ ਜਾਣਾ।
ਭੈਣੇ, ਤੂੰ ਤਾਂ ਜਿਹੜਾ ਆਪਦੀ ਨਿਆਣੀ ਮੱਤ 'ਚ ਕਰਨਾ ਸੀ ਉਹ ਕਰ ਲਿਆ, ਹੁਣ ਤੇਰੇ ਕੋਲ ਟਾਈਮ ਆ ਸੰਭਲਣਾ, ਤੂੰ ਸੰਭਲ ਜਾ।
ਨਹੀਂ ਵੀਰੇ, ਮੈਂ ਨਹੀਂ ਜਾਣਾ। ਜੇ ਮੈਂ ਦੁਬਾਰੇ ਆਪਦੇ ਸਹੁਰੇ ਘਰੇ ਚਲੀ ਗਈ ਨਾ, ਤਾਂ ਮੇਰੀ ਭਾਬੀ ਦਾ ਇਹ ਨਹੀਂ ਪਤਾ ਮੇਰੇ ਵੀਰੇ ਨੂੰ ਸੱਚੀ ਕੁਛ ਪਾ ਕੇ ਦੇ ਦੇ।
ਭੈਣੇ, ਤੇਰੇ ਮੰਗੇ ਵੀਰ ਦੀ ਜਾਨ ਦੇ ਮੂਹਰੇ ਮੈਂ ਖੜਾਂਗਾ, ਮੈਂ ਉਹਨੂੰ ਕੁਛ ਨਹੀਂ ਹੋਣ ਦਿੰਦਾ। ਮੈਨੂੰ ਤੇਰੀ ਸਹੁੰ ਲੱਗੇ, ਤੇਰੇ ਮੰਗੇ ਵੀਰ ਦੀ ਜਾਨ ਤੋਂ ਪਹਿਲਾਂ ਨਾ ਮੇਰੀ ਜਾਨ ਜਾਊਗੀ। ਮੈਂ ਤੇਰਾ ਮੰਗਾ ਵੀਰ ਤਾਂ ਨਹੀਂ ਬਣ ਸਕਦਾ, ਪਰ ਮਰਦੇ ਦਮ ਤੱਕ ਤੇਰਾ ਸਾਥ ਨਿਭਾਊਂਗਾ।
ਨਾ ਨਾ ਵੀਰੇ, ਆਏਂ ਨਾ ਕਹਿ, ਭਰਾ ਤਾਂ ਭਰਾ ਹੀ ਹੁੰਦਾ ਹੈ, ਚਾਹੇ ਸਕਾ ਹੋਵੇ ਚਾਹੇ ਮੂੰਹ ਬੋਲਿਆ।
ਭੈਣੇ, ਤੂੰ ਆਪਦੀ ਪਹਿਲਾਂ ਹੀ ਜ਼ਿੰਦਗੀ 'ਚ ਬਹੁਤ ਲੇਟ ਆ, ਹੁਣ ਸਮਾਂ ਨਾ ਖਰਾਬ ਕਰ, ਮੇਰੇ ਨਾਲ ਚੱਲ।
ਚੱਲ ਵੀਰੇ।
ਆ ਜਾ ਭੈਣੇ, ਲੈ ਫੜਾ ਦੇ ਪਾਣੀ। ਹਾਂਜੀ। ਕੋਈ ਨਾ, ਛੱਡ ਦੇ ਭੈਣੇ।
ਵੀਰੇ।
ਹਾਂ ਭੈਣੇ।
ਮੈਨੂੰ ਮੇਰੇ ਸਹੁਰਾ ਪਰਿਵਾਰ ਰੱਖ ਤਾਂ ਲੈਣਗੇ ਨਾ?
ਤੂੰ ਟੈਨਸ਼ਨ ਨਾ ਲੈ ਭੈਣੇ, ਰੱਖ ਲੈਣਗੇ ਉਹ, ਮਾੜੇ ਵਕਤ 'ਚ ਆਪਣੇ ਹੀ ਕੰਮ ਆਉਂਦੇ ਆ।
ਨਹੀਂ ਵੀਰੇ, ਜੇ ਮਾੜੇ ਵਕਤ 'ਚ ਆਪਣੇ ਕੰਮ ਆਉਂਦੇ ਹੁੰਦੇ ਨਾ, ਤਾਂ ਮੇਰਾ ਵੀਰਾ ਤੇ ਭਾਬੀ ਮੇਰੇ ਨਾਲ ਆਏ ਨਾ ਕਰਦੇ, ਕਿਉਂਕਿ ਉਹ ਵੀ ਤਾਂ ਮੇਰੇ ਆਪਣੇ ਹੀ ਸੀ।
ਭੈਣੇ, ਵੀਰਾ ਤਾਂ ਆਪਣਾ ਹੀ ਹੁੰਦਾ, ਪਰ ਜਿਹੜੀ ਵਿਆਹ ਤੋਂ ਬਾਅਦ ਘਰ ਵਾਲੀ ਹੁੰਦੀ ਆ ਨਾ, ਉਹ ਆਪਣੇ ਤੋਂ ਅਲੱਗ ਕਰ ਦਿੰਦੀ ਆ।
ਪਰ ਵੀਰੇ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਮੇਰੀ ਭਾਬੀ ਐਂ ਹੋਊਗੀ।
ਭੈਣੇ, ਕਿੱਥੇ ਆ ਤੁਹਾਡਾ ਘਰ?
ਆ ਸੀ ਵੀਰੇ, ਆਹੀ ਘਰ ਆ।
ਆਹੀ ਆ?
ਹਾਂ।
ਆ ਜਾ ਭੈਣੇ।
ਵੀਰੇ, ਇੱਥੇ ਤਾਂ ਜਿੰਦਾ ਲੱਗਿਆ।
ਕੋਈ ਨਾ ਭੈਣੇ, ਫਿਕਰ ਨਾ ਕਰ, ਰਿਸ਼ਤੇ ਰੁਸ਼ਤੇਦਾਰੀ 'ਚ ਗਏ ਹੋਣਗੇ ਉਹ।
ਨਹੀਂ ਵੀਰੇ, ਬੇਬੇ ਘਰ ਛੱਡ ਕੇ ਨਹੀਂ ਜਾਂਦੀ, ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੀ ਉਹ ਤਾਂ।
ਮੈਂ ਪੁੱਛਦਾ ਇੱਥੇ ਕਿਸੇ ਨੂੰ।
ਕਿੱਥੇ ਗਏ ਹੋਣਗੇ?
ਬਚੀ, ਉਰੇ ਆ। ਕਿੱਧਰ ਗਏ ਨੇ ਇਹ?
ਫੌਜੀ ਚਾਚਾ ਤਾਂ ਆਪਣੀ ਡਿਊਟੀ ਤੇ ਆਉਂਦੇ ਆ, ਨਿੰਮੋ ਤੇ ਬਾਈ।
ਨਿੰਮੋ ਨੂੰ ਵੀ ਨਾਲ ਲੈ ਗਏ?
ਹਾਂਜੀ।
ਚੱਲ ਠੀਕ ਆ, ਤੂੰ ਜਾ। ਵੀਰੇ, ਆ ਕੀ ਹੋ ਗਿਆ? ਹੁਣ ਮੈਂ ਕਿੱਥੇ ਜਾਊਂਗੀ?
ਭੈਣੇ, ਤੂੰ ਰੋਣਾ।
ਵੀਰੇ, ਮੈਂ ਤਾਂ ਇੰਨੀਆਂ ਉਮੀਦਾਂ ਲਾ ਕੇ ਆਈ ਸੀ, ਮੇਰੀਆਂ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਹੁਣ ਮੈਂ ਕਿੱਥੇ ਜਾਊਂਗੀ ਵੀਰੇ?
ਭੈਣੇ, ਤੂੰ ਰੋਣਾ, ਆ ਜਾ, ਆਪਾਂ ਚੱਲਦੇ ਆਂ ਘਰੇ। ਬਾਈ ਨੂੰ ਫੋਨ ਕਰਕੇ ਪੁੱਛ ਲਾਂਗੇ। ਕੋਈ ਨਾ ਭੈਣੇ, ਤੂੰ ਟੈਨਸ਼ਨ ਨਾ ਲੈ, ਤੇਰੇ ਪਰਿਵਾਰ ਨਾਲ ਮਿਲਾਉਣ ਦੀ ਜ਼ਿੰਮੇਵਾਰੀ ਮੇਰੀ ਆ।
ਕੋਈ ਨਹੀਂ ਵੀਰੇ।
ਲੈ ਭੈਣੇ, ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣਾ। ਆ ਲੈ ਪਾਣੀ।
ਵੀਰੇ, ਅੱਜ ਨਾ ਮੈਨੂੰ ਅਹਿਸਾਸ ਹੋ ਗਿਆ ਕਿ ਮੈਂ ਜੋ ਸਭ ਵੀ ਕੀਤਾ ਨਾ, ਉਹ ਸਾਰਾ ਗਲਤ ਕੀਤਾ ਹੈ।
ਨਾ ਭੈਣੇ, ਤੂੰ ਕੁਝ ਗਲਤ ਨਹੀਂ ਕੀਤਾ, ਤੂੰ ਆਪਦੀ ਜਗ੍ਹਾ ਜਮਾਂ ਸਹੀ ਆ।
ਨਹੀਂ ਵੀਰੇ, ਜੇ ਮੈਂ ਆਪਦੀ ਜਗ੍ਹਾ ਤੇ ਸਹੀ ਹੁੰਦੀ, ਫਿਰ ਮੇਰੇ ਨਾਲ ਸਾਰਾ ਕੁਝ ਸਹੀ ਹੁੰਦਾ, ਇੰਨਾ ਮਾੜਾ ਨਾ ਹੁੰਦਾ ਮੇਰੇ ਨਾਲ।
ਭੈਣੇ, ਤੂੰ ਵਾਹਿਗੁਰੂ ਦੀ ਮਿਹਰ ਨਾਲ ਸਾਰਾ ਕੁਝ ਠੀਕ ਹੋ ਜੂ, ਤੂੰ ਵਾਹਿਗੁਰੂ ਦੀ ਆਸ ਰੱਖ।
ਵੀਰੇ, ਵਾਹਿਗੁਰੂ ਤੇ ਆਸ ਰੱਖੀ ਹੈ ਨਾ, ਤਾਂ ਹੀ ਇੰਨਾ ਟਾਈਮ ਕੱਟ ਗਈ। ਜਿਹੜੇ ਹਿਸਾਬ ਨਾਲ ਮੇਰੇ ਹਾਲਾਤ ਨੇ ਨਾ, ਉਸ ਹਿਸਾਬ ਨਾਲ ਤਾਂ ਮੈਂ ਕੁਝ ਖਾ ਕੇ ਹੀ ਮਰ ਜਾਂਦੀ।
ਨਾ ਭੈਣੇ, ਐ ਨਹੀਂ ਬੋਲੀਦਾ ਹੁੰਦਾ। ਰੱਬ ਨੇ ਇੱਕ ਜ਼ਿੰਦਗੀ ਦਿੱਤੀ ਆ, ਉਹਨੂੰ ਚੰਗੀ ਤਰ੍ਹਾਂ ਜਿਉਣਾ ਪੈਂਦਾ ਆਪਾਂ ਨੂੰ। ਤੇ ਭੈਣੇ, ਇੱਕ ਗੱਲ ਦੱਸ ਮੈਨੂੰ।
ਹਾਂ ਵੀਰੇ।
ਜਦੋਂ ਆਪਾਂ ਆ ਰਹੇ ਸੀ, ਤੂੰ ਆਪਦੇ ਪੇਟ ਤੇ ਹੱਥ ਕਿਉਂ ਲਾ ਰਹੀ ਸੀ? ਠੀਕ ਤਾਂ ਹੈ ਤੂੰ?
ਹਾਂ ਵੀਰੇ, ਕਿਉਂਕਿ ਮੈਂ ਬੱਚੇ ਦੀ ਮਾਂ ਬਣਨ ਵਾਲੀ ਹਾਂ।
ਕੀ?
ਹਾਂ।
ਪਹਿਲਾਂ ਕਿਉਂ ਨਹੀਂ ਦੱਸਿਆ?
ਬਸ ਵੈਸੇ ਹੀ ਦੱਸਿਆ ਵੀਰੇ।
ਸੱਚੀ ਭੈਣੇ, ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਤੈਨੂੰ ਘਰੋਂ ਕੱਢਣ ਵੇਲੇ?
ਹਾਂ ਵੀਰੇ, ਜੇ ਉਹਨਾਂ ਨੇ ਸੋਚਿਆ ਹੁੰਦਾ ਨਾ, ਤਾਂ ਮੇਰੇ ਤੇ ਆਹ ਦਿਨ ਨਾ ਆਉਂਦੇ।
ਕਿੰਨੇ ਮਾੜੇ ਨੇ ਤੇਰੇ ਘਰ ਦੇ, ਇੱਕ ਨੰਨੀ ਜਿਹੀ ਜਾਨ ਨੂੰ ਬਾਹਰੇ ਛੱਡਤਾ ਇੰਨੀ ਗਰਮੀ ਦੇ ਵਿੱਚ। ਜੇ ਭਲਾਂ ਦੀ ਉੱਥੇ ਮੈਂ ਨਾ ਆਉਂਦਾ, ਫਿਰ ਕੀ ਹੁੰਦਾ?
ਬਸ ਵੀਰੇ।
ਮੈਨੂੰ ਬਸ ਐਡਰੈਸ ਦੇ ਤੂੰ ਉਹਨਾਂ ਦਾ, ਬਾਕੀ ਮੈਂ ਜਾਣੇ, ਮੇਰਾ ਕੰਮ ਜਾਣੇ।
ਨਹੀਂ ਨਹੀਂ ਵੀਰੇ, ਮੈਂ ਤੈਨੂੰ ਐਡਰੈਸ ਨਹੀਂ ਦੇ ਸਕਦੀ। ਤੈਨੂੰ ਮੈਂ ਦੱਸਿਆ ਸੀ ਨਾ, ਜੇ ਮੇਰੀ ਭਾਬੀ ਨੂੰ ਮਾੜਾ ਜਿਹਾ ਵੀ ਪਤਾ ਲੱਗ ਗਿਆ, ਉਹਨੇ ਮੇਰੇ ਵੀਰੇ ਨੂੰ ਮਾਰ ਦੇਣਾਗਾ।
ਇਹ ਕੀ ਗੱਲ ਹੋਈ ਭੈਣੇ?
ਨਹੀਂ ਨਹੀਂ ਵੀਰੇ, ਮੇਰੇ ਕੋਲ ਇੱਕ ਇਕੱਲਾ ਵੀਰ ਹੀ ਹੈ ਮੇਰਾ, ਮੇਰੇ ਕੋਲ ਤਾਂ ਮੇਰੀ ਮਾਂ ਵੀ ਨਹੀਂ ਹੈਗੀ।
ਭੈਣੇ, ਮੈਂ ਤੈਨੂੰ ਕਿਹਾ ਨਾ ਵੀ ਤੇਰੇ ਵੀਰ ਨੂੰ ਕੁਛ ਨਹੀਂ ਹੁੰਦਾ। ਮੈਂ ਤੇਰੇ ਨਾਲ ਵਾਅਦਾ ਕੀਤਾ ਨਾ, ਸਹੁੰ ਖਾਧੀ ਹੈ ਤੇਰੀ, ਤੇਰੀ ਸਹੁੰ ਨਹੀਂ ਤੋੜਦਾ ਮੈਂ। ਤੂੰ ਬਸ ਮੈਨੂੰ ਐਡਰੈਸ ਦੇ ਦੇ। ਇੱਕ ਵਾਰ ਤਾਂ ਉਹਨਾਂ ਦੀ ਲਾਭਾ ਕਰਨੀ ਬਣਦੀ ਆ।
ਚੱਲ। ਨਾ ਨਾ ਵੀਰੇ, ਤੂੰ ਮੇਰੇ ਵੀਰੇ ਨੂੰ ਨਾ ਬੋਲੀ। ਕੋਈ ਨਹੀਂ, ਉਹਦੀ ਮੈਂ ਭੈਣ ਆ ਨਾ, ਉਹਨੇ ਜਿਹੜਾ ਕੁਝ ਕਰਨਾ ਸੀ ਕਰਤਾ।
ਭੈਣੇ, ਤੂੰ ਕਿੰਨਾ ਪਿਆਰ ਕਰਦੀ ਆ ਆਪਦੇ ਭਰਾ ਨੂੰ, ਇੱਕ ਉਧਰਲੇ ਪਾਸੇ ਉਹ ਆ ਜਿਹਨੇ ਤੈਨੂੰ ਘਰੋਂ ਕੱਢਤਾ। ਇਹੋ ਜਿਹੀਆਂ ਭੈਣਾਂ ਰੱਬ ਸਭ ਨੂੰ ਦੇਵੇ।
ਚੱਲ ਕੋਈ ਨਹੀਂ ਵੀਰੇ, ਸਭ ਦਾ ਟਾਈਮ ਆਉਂਦਾ।
ਭੈਣੇ, ਤੂੰ ਮੈਨੂੰ ਐਡਰੈਸ ਦੇ।
ਲੈ ਭੈਣੇ, ਤੂੰ ਬੈਠ, ਮੈਂ ਤੇਰੇ ਵਾਸਤੇ ਰੋਟੀ ਬਣਾਉਣਾ।
ਨਹੀਂ ਨਹੀਂ ਵੀਰੇ, ਹੁਣ ਤੇਰੀ ਭੈਣ ਹੈਗੀ ਆ ਨਾ, ਮੈਂ ਬਣਾ ਦੂੰਗੀ ਰੋਟੀ।
ਮੈਂ ਤਾਂ ਖਾਣੀ ਨਹੀਂ ਭੈਣੇ, ਤੂੰ ਖਾ ਲਈ ਫਿਰ। ਮੈਂ ਜਾਣਾ, ਚੰਗਾ।
ਕੋਈ ਠੀਕ ਹੈ ਵੀਰੇ। ਮਾਂ, ਮਾਂ, ਜੇ ਅੱਜ ਤੂੰ ਹੁੰਦੀ ਨਾ ਤਾਂ ਮੈਂ ਤੇਰੇ ਸੀਨੇ ਨਾਲ ਲੱਗ ਕੇ ਬਹੁਤ ਉੱਚੀ ਉੱਚੀ ਰੋਣਾ ਸੀ, ਕਿਉਂਕਿ ਤੇਰੀ ਧੀ ਦੇ ਹਾਲਾਤ ਦੇਖ। ਕੋਈ ਦਿਨ ਸੀ ਜੋ ਤੂੰ ਮੈਨੂੰ ਘਰੋਂ ਵੀ ਬਾਹਰ ਨਹੀਂ ਨਿਕਲਣ ਦਿੰਦੀ ਸੀ, ਪਰ ਅੱਜ ਵੀਰੇ ਤੇ ਭਾਬੀ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਮਾਂ, ਤੂੰ ਵਾਪਸ ਆ ਜਾਣਾ। ਤੂੰ ਤਾਂ ਮੇਰੀਆਂ ਗੱਲਾਂ ਸੁਣ ਸਕਦੀ ਹੈ ਨਾ, ਕਿਉਂਕਿ ਵੀਰਾ ਤੇ ਭਾਬੀ ਤਾਂ ਮੇਰੇ ਤੋਂ ਅੱਕ ਗਏ, ਉਹ ਤਾਂ ਮੈਨੂੰ ਹੁਣ ਦੇਖਣਾ ਵੀ ਪਸੰਦ ਨਹੀਂ ਕਰਦੇ। ਤੂੰ ਦੇਖ ਮਾਂ, ਤੇਰੀ ਧੀ ਦੀ ਹਾਲਤ ਕੀ ਹੋ ਗਈ। ਉਹਨਾਂ ਨੂੰ ਮੇਰੇ ਤੇ ਤਰਸ ਨਹੀਂ ਆਉਂਦਾ, ਤੂੰ ਹੀ ਤਰਸ ਕਰ ਲੈ ਨਾ ਮਾਂ। ਵੀਰੇ, ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਤੂੰ ਮੇਰੇ ਨਾਲ ਐ ਕਰੇਂਗਾ। ਸੱਚੀ, ਇਹੋ ਜਿਹੀ ਤੇ ਮੈਂ ਕਦੇ ਕੋਈ ਵੀ ਉਮੀਦ ਨਹੀਂ ਰੱਖੀ ਸੀ। ਤੂੰ ਮੇਰੀਆਂ ਸਾਰੀਆਂ ਉਮੀਦਾਂ ਤੇ ਨਾ ਪਾਣੀ ਫੇਰਤਾ ਵੀਰੇ।
ਛੇਤੀ ਛੇਤੀ ਭਾਂਡੇ ਜਿਹੇ ਮਾਂਜਦਾ, ਬਾਕੀ ਤਾਂ ਸਾਰਾ ਕੰਮ ਹੋ ਗਿਆ, ਇਕੱਲੇ ਭਾਂਡੇ ਜਿਹੇ ਰਹਿ ਗਏ ਸੀ। ਪਰ ਇਹ ਵਿਹਲੀ ਹੋ ਜੂਗੀ ਮਾਂਜ ਕੇ ਉਹਨਾਂ ਨੂੰ। ਇਹ ਵੀ ਪਤਾ ਨਹੀਂ ਕਿੱਧਰ ਗਏ। ਕਿਹਦਾ ਆ ਗਿਆ ਫੋਨ? ਦੇਖਾਂ ਤਾਂ ਸਹੀ। ਹੈਲੋ, ਕੀ ਬਣਨਾ ਪਲਾਨ ਦਾ? ਸਾਰਾ ਪਲਾਨ ਚੌਪਟ ਹੋ ਗਿਆ ਮੇਰਾ ਤਾਂ। ਯਾਰ, ਮੈਂ ਹੁਣ ਕਿਵੇਂ ਆ ਜਾਂ? ਤੁਸੀਂ ਐਂ ਕਿਉਂ ਕਰਦੇ ਹੋ? ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੈਨੂੰ 5-4 ਦਿਨਾਂ ਦਾ ਟਾਈਮ ਦਿਓ।
ਮੈਂ ਐਂ ਕਿਵੇਂ ਛੱਡ ਕੇ ਆ ਜਾ? ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਬਸ 4-5 ਦਿਨਾਂ ਦੀ ਗੱਲ ਹੈ, ਮੁੜ ਕੇ ਫਿਰ ਮੈਂ ਤੁਹਾਡੇ ਕੋਲ ਆ ਜਾਣਾ, ਫਿਰ ਮੈਂ ਇੱਥੇ ਨਹੀਂ ਆਉਂਦੀ। ਪਿਆਰ ਤਾਂ ਤੁਸੀਂ ਮੈਨੂੰ ਕਰਦੇ ਹੋ, ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ, ਤਾਂ ਹੀ ਸਭ ਕੁਝ ਛੱਡਣ ਨੂੰ ਤਿਆਰ ਹਾਂ। ਬਸ ਯਾਰ ਥੋੜਾ ਟਾਈਮ ਹੈ, ਤੂੰ ਮੇਰੀ ਵੇਟ ਕਰ ਲੈ, ਫਿਰ ਆਪਾਂ ਕਦੇ ਵੱਖ ਨਹੀਂ ਹੁੰਦੇ, ਆਪਾਂ ਇਕੱਠੇ ਰਵਾਂਗੇ। ਠੀਕ ਹੈ। ਹੁਣ ਕੀ?
ਬਸ ਸੀਰਤ, ਕੀ ਗੇਮ ਖੇਡੀ ਆ ਤੂੰ ਮੇਰੇ ਨਾਲ?
ਕੀ ਹੋ ਗਿਆ ਜੀ?
ਕੀ ਹੋ ਗਿਆ? ਮੈਨੂੰ ਪੁੱਛਦੀ ਆ? ਸਾਰਾ ਕੁਝ ਸੁਣ ਲਿਆ ਮੈਂ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਬੱਸ ਕਰ ਜਾ ਤੂੰ, ਇਹੋ ਜਿਹੀ ਗੱਲ ਕਿਉਂ ਨਹੀਂ ਹੈਗੀ? ਸਾਰਾ ਕੁਝ ਸੁਣ ਲਿਆ ਮੈਂ। ਕਿਹਦੇ ਨਾਲ ਭੱਜਣਾ ਤੂੰ?
ਚੱਲ ਚੱਲ ਠੀਕ ਹੈ ਫਿਰ, ਜੇ ਤੈਨੂੰ ਪਤਾ ਹੀ ਲੱਗ ਗਿਆ, ਆ ਜਾ ਫਿਰ ਆਪਾਂ ਬਹਿ ਕੇ ਗੱਲ ਹੀ ਕਰ ਲੈਣੇ ਆ ਸਾਫ਼ ਸਾਫ਼। ਚੱਲ ਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਹੋਵੋਗੇ ਘੈਂਟ ਤੇ Peke hunde mava nal ਦਾ ਤੁਸੀਂ ਪਾਰਟ ਦੇਖ ਚੁੱਕੇ ਹੋ। ਪਹਿਲਾਂ ਵਾਲੇ ਪਾਰਟਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਮੀਦ ਤੋਂ ਵੀ ਜ਼ਿਆਦਾ, ਤੇ ਹੁਣ ਵੀ ਸਾਨੂੰ ਇਹੋ ਉਮੀਦ ਹੈ ਕਿ ਤੁਸੀਂ ਇਸ ਪਾਰਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਵੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਕਿਹਦੀ ਐਕਟਿੰਗ ਜ਼ਿਆਦਾ ਸੋਹਣੀ ਲੱਗਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜੋ ਨਵੇਂ-ਨਵੇਂ ਪਾਰਟ ਅਸੀਂ ਤਿਆਰ ਕਰ ਰਹੇ ਹਾਂ ਉਹ ਤੁਸੀਂ ਪਹਿਲਾਂ ਹੀ ਦੇਖ ਸਕੋ। Thank you so much.
ਧੰਨਵਾਦ।